ਕਹਾਣੀ ਕੁਝ ਇਸ ਤਰ੍ਹਾਂ ਦੀ ਹੈ। ਵੈਸੇ ਤਾਂ ਅੱਜ ਆਪਾਂ ਸਾਰੇ ਹੀ ਬਾਬਾ ਜੀ ਦੇ ਦਰਬਾਰ ਤੇ ਹਾਜ਼ਰੀ ਭਰਨ ਆਏ ਆ, ਤੇ ਜਿਨ੍ਹਾਂ ਜਿਨ੍ਹਾਂ ਨੇ ਪ੍ਰਸ਼ਾਦ ਛਕ ਲਿਆ ਹੱਥ ਖੜੇ ਕਰੋ ਕਾ, ਕਿੰਨਾ ਕਿੰਨਾ ਨੇ ਛਕ ਲਿਆ? ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਅੱਛੇ, ਬਹੁਤ ਅੱਛੇ। ਕਿਉਂਕਿ ਬਾਬਾ ਜੀ ਦੇ ਦਰਬਾਰ ਤੇ ਆ ਕੇ ਸੱਚ ਬੋਲਣਾ ਚਾਹੀਦਾ। ਤੇ ਬਾਈ ਜਦੋਂ ਕਈ ਵਾਰੀ ਦਿਨ ਜੇ ਛਿਪ ਜਾਂਦੇ ਆ, ਪੰਜ ਕੁ ਵੱਜ ਜਾਂਦੇ ਆ, ਜਿਹੜਾ ਬੰਦਾ ਪੈਗ ਲਾ ਲੈਂਦਾ ਉਹਦੇ ਲਈ ਕੋਈ ਮੰਗਲਵਾਰ ਨਹੀਂ, ਕੋਈ ਵੀਰਵਾਰ ਨਹੀਂ। ਇਹ ਬੂਟਾ ਸੋਨੀ ਜੀ ਮੇਰੇ ਸਤਿਕਾਰਯੋਗ ਬਾਈ ਮੇਲਾ ਟੀਵੀ ਤੋਂ ਜਗਦੇਵ ਟਹਿਣਾ ਸਾਹਿਬ, ਸੋ ਉਹਨਾਂ ਦੇ ਦਿਲ ਦੀਆਂ ਗਹਿਰਾਈਆਂ 'ਚ ਬਹੁਤ ਬਹੁਤ ਧੰਨਵਾਦ। ਤੇ ਜਿਹੜਾ ਬੰਦਾ ਪੈਗ ਲਾ ਲੈਂਦਾ ਬਾਈ ਜੀ, ਉਹਦੇ ਲਈ ਕੋਈ ਮੰਗਲਵਾਰ ਨਹੀਂ, ਕੋਈ ਵੀਰਵਾਰ ਨਹੀਂ, ਮਾਂ ਦਾ ਪੁੱਤ ਫੱਟੇ ਚੱਕੀ ਜਾਂਦਾ। ਤੇ ਕਈ ਵਾਰੀ ਜਦੋਂ ਦਿਨ ਜਿਹਾ ਛਿਪ ਜਾਂਦਾ, ਬੰਦਾ ਪੈਗ ਲਾ ਕੇ ਚਾਹੇ ਬੰਦਾ ਬਲੈਂਡਰ ਪ੍ਰਾਈਡ ਪੀ ਲਵੇ, ਸਿਗਨੇਚਰ ਪੀ ਲਵੇ ਤੇ ਰਾਇਲ ਸਟੈਗ ਪੀ ਲਵੇ, ਤੇ ਘਰੇ ਜਾਂਦੇ ਤੇ ਗਏ ਤੇ ਜਦੋਂ ਹੁੰਦੇ ਨਾ ਕੁੱਤੇ ਖਾਣੀ, ਉਹ ਸਾਰਿਆਂ ਨੂੰ ਹੀ ਪਤਾ। ਤੇ ਕਹਾਣੀ ਕੁਝ ਇਸ ਤਰ੍ਹਾਂ ਹੀ ਬੰਦਾ ਤਾਰੀਫਾਂ ਜੀਆਂ ਕਰਦਾ, ਜਦੋਂ ਪਊਏ ਅਧੀਆ ਚੋਂ ਕੱਟਦੇ, ਕਹਿੰਦਾ ਅੱਜ ਤਾਂ ਬਾਹਲੀ ਸੋਹਣੀ ਲੱਗੀ ਜਾਂਦੀ ਆ। ਮੇਰੀ ਗੱਲ ਸੁਣੋ, ਅੱਜ ਤਾਂ ਜਮਾਂ ਹੀ ਗੁਗਲੋ ਮੁਗਲੋ ਜੀ ਲੱਗੀ ਜਾਂਦੀ ਆ। ਅੱਛਾ ਸੌ ਕੁ ਰੁਪਈਆ ਕੱਢ ਖਾਂ, ਉਹ ਸੌ ਕੁ ਰੁਪਈਆ ਦੇ ਦੇ, ਮੈਂ ਤਾਂ ਅੱਜ ਗਰੂਪ ਮਠਾੜੂ ਹੁਣਾਂ ਤੋਂ ਲੈ ਕੇ ਤੈਨੂੰ ਵਾਪਸ ਕਰ ਦੇਣੇ, ਮੈਂ ਤਾਂ ਬਾਘਾ ਪੁਰਾਣਾ ਨਹੀਂ ਟੱਪਣ ਦੇਣਾ। ਇਹ ਤਾਂ ਮਠਾੜੂ ਸਾਹਿਬ ਪੁੱਠੇ ਹੱਥ ਮਾਰੀ ਜਾਂਦੀ ਹੈ। ਹੁਣ ਤੁਸੀਂ ਧਿਆਨ ਰੱਖਣਾ ਫਿਰ। ਹੋ ਤੇਰੇ ਕੋਲ ਮੇਰਾ ਇਹ ਖਾਤਾ ਨਹੀਂ ਬੰਦ ਹੋਣ ਵਾਲਾ ਇਹ ਹਾਤਾ, ਹੋ ਤੇਰੇ ਕੋਲ ਮੇਰਾ ਇਹ ਖਾਤਾ ਨਹੀਂ ਬੰਦ ਹੋਣ ਵਾਲਾ ਇਹ ਹਾਤਾ। ਇੱਕ ਲੈਣਾ ਦਾਰੂ ਦਾ ਅਧੀਆ, ਇੱਕ ਲੈਣਾ ਦਾਰੂ ਦਾ ਅਧੀਆ, ਛੇਤੀ ਮਾਰ ਮਿੰਟ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ, ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ।
ਸੋ ਕਹਿ ਕੇ ਦੱਸੋ ਲੈ ਜਾਵੇ ਫਿਰ ਹਿਸਾਬ ਕਰਾਂਗੇ ਕਹਿ ਜੇ। ਸੋ ਕਹਿ ਕੇ ਦੱਸੋ ਲੈ ਜਾਵੇ ਫਿਰ ਹਿਸਾਬ ਕਰਾਂਗੇ ਕਹਿ ਜੇ। ਸੋ ਕਹਿ ਕੇ ਦੱਸੋ ਲੈ ਜਾਵੇ ਫਿਰ ਹਿਸਾਬ ਕਰਾਂਗੇ ਕਹਿ ਜੇ। ਇੱਥੇ ਕਿਹੜਾ ਬੱਕਰੀ ਸੂੰਦੀ, ਇੱਥੇ ਕਿਹੜਾ ਬੱਕਰੀ ਸੂੰਦੀ, ਪਿੱਛੋਂ ਪਾਊਗਾ ਫਿੱਕ ਚੰਨਾ। ਹੈ ਨੀ ਚਾਰ ਖਾਨ ਨੂੰ ਪੈਸਾ ਮੈਂ ਕਿੱਥੋਂ ਕਰਦਿਆਂ ਚੱਕ ਚੰਨਾ। ਹੈ ਨੀ ਚਾਰ ਖਾਨ ਨੂੰ ਪੈਸਾ ਮੈਂ ਕਿੱਥੋਂ ਕਰਦਿਆਂ ਚੱਕ ਚੰਨਾ। ਮੈਂ ਕਿੱਥੋਂ ਕਰਦਿਆਂ ਚੱਕ ਚੰਨਾ, ਕਿੱਥੋਂ ਕਰਦਿਆਂ ਚੱਕ ਚੰਨਾ।
ਹਲੇ ਕੱਟਾ ਵੇਚਿਆ ਪੰਜ ਸੌ ਦਾ, ਜਿਹੜਾ ਆਪਣਾ ਬਾਲਾ ਮੋਖ ਜੀ ਮਾਰਦਾ ਸੀ, ਬੂਰੀ ਮੱਝ ਵਾਲਾ ਕੱਟਾ ਵੇਚਿਆ, ਉਹ ਪੈਸੇ ਕਿੱਧਰ ਗਏ? ਜਿਹੜਾ ਆਪਣੀ ਬੂਰੀ ਮੱਝ ਵਾਲਾ ਆਪਾਂ ਪਰਸੋਂ ਕੱਟਾ ਵੇਚਿਆ, ਜਿਹੜਾ ਬਾਹਲੀ ਮੋਖ ਜੀ ਮਾਰਦਾ ਸੀ, ਉਹ ਪੈਸੇ ਕਿੱਧਰ ਗਏ? ਦੱਸ ਮੈਨੂੰ।
ਜੇ ਕਿਤੇ ਮੈਂ ਸੌ ਰੁਪਿਆ ਦੇ ਦਿੰਦੀ ਨਾ, ਫਿਰ ਮੇਰੇ ਤੋਂ ਕੋਈ ਹਿਸਾਬ ਕਿਤਾਬ ਨਹੀਂ ਸੀ ਪੁੱਛਣਾ। ਸ਼ਰਾਬੀਆਂ ਦਾ ਤਾਂ ਹਾਲ ਬੁਰਾ ਹੋਇਆ ਪਿਆ। ਰਾਤੀ ਅੱਧੀ ਰਾਤ ਪੀ ਕੇ ਆ ਗਏ ਤੇ ਮੇਰੇ ਪੈਰੀ ਹੱਥ ਲਾ ਕੇ ਕਹਿੰਦੇ, ਭੂਆ ਕਦੋਂ ਕੁ ਆਈ ਸੀ, ਤੇਰੇ ਨਾਲ ਵਿਆਹ ਕਰਾ ਕੇ ਤਾਂ ਮੇਰੀ ਜੂਨ ਹੀ ਖਰਾਬ ਹੋ ਗਈ।
ਲੋ ਸੁਣ ਲਓ ਮਠਾੜੂ ਸਾਹਿਬ, ਕਹਿੰਦੀ ਇਹਦੇ ਨਾਲ ਵਿਆਹ ਕਰਾ ਕੇ ਮੇਰੀ ਜੂਨ ਖਰਾਬ ਹੋ ਗਈ। ਅੱਛਾ, ਤੇਰੀ ਤਾਂ ਜੂਨ ਖਰਾਬ ਹੋ ਗਈ, ਮੇਰਾ ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਮੇਰਾ ਸਾਲਾ ਸਾਰਾ ਹਿਸਾਬ ਖਰਾਬ ਹੋਇਆ। ਮਾਰਦੀ ਗੱਲਾਂ। ਹਾਲੇ ਕੱਟਾ ਵੇਚਿਆ ਪੰਜ ਸੌ ਦਾ, ਹਾਲੇ ਕੱਟਾ ਵੇਚਿਆ ਪੰਜ ਸੌ ਦਾ ਤੇ ਦੋ ਸੌ ਰੱਖਿਆ ਤੈਂ ਵਿੱਚੋਂ। ਹਲੇ ਕੱਲ ਫੜਾਇਆ ਢਾਈ ਸੌ ਨੀ ਜਿਹੜਾ ਬਚਿਆ ਪੂਰੀ ਮੈਂ ਵਿੱਚੋਂ। ਹਾਲੇ ਕੱਟਾ ਵੇਚਿਆ ਪੰਜ ਸੌ ਦਾ ਤੇ ਦੋ ਸੌ ਰੱਖਿਆ ਤੈਂ ਵਿੱਚੋਂ। ਹਲੇ ਕੱਲ ਫੜਾਇਆ ਢਾਈ ਸੌ ਨੀ ਜਿਹੜਾ ਬਚਿਆ ਬੂਰੀ ਮੈਂ ਵਿੱਚੋਂ। ਹੋ ਇੰਨੇ ਚਿਰ ਦੇ ਬਣੇ ਹੋਏ, ਇੰਨੇ ਚਿਰ ਦੇ ਬਣੇ ਹੋਏ ਕਿਉਂ ਤੋੜਦੀ ਲਿੰਕ ਬੱਲੀਏ? ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ।
ਤੇਰੇ ਦੋ ਸੌ ਕੱਟੇ ਵਾਲੇ ਨਾ ਮੈਂ ਮੋੜੀ ਕਿਸ਼ਤ ਕਮੇਟੀ ਦੀ, ਮੂੰਹ ਅੜ ਕੇ ਕਹਤਾ ਢਾਈ ਸੌ ਬੋਰੀ ਆ ਗਈ ਕਿੱਥੋਂ ਲੈਟੀ ਦੀ।
ਫਿਰ ਦੋ ਸੌ ਕੱਟੇ ਵਾਲੇ ਨਾ ਮੈਂ ਮੋੜੀ ਕਿਸ਼ਤ ਕਮੇਟੀ ਦੀ, ਮੂੰਹ ਅੜ ਕੇ ਕਹਤਾ ਢਾਈ ਸੌ ਬੋਰੀ ਆ ਗਈ ਕਿੱਥੋਂ ਲੇਟੀ ਦੀ। ਐਵੇਂ ਮਾਰ ਮਾਰ ਕੇ ਮਿਹਣੇ, ਐਵੇਂ ਮਾਰ ਮਾਰ ਕੇ ਮਿਹਣੇ ਮੇਰੀ ਸਾੜਦਾ ਇੱਕ ਚੰਨਾ। ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕੱਢ ਦਿਆਂ ਚੱਕ ਚੰਨਾ, ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕੱਢ ਦਿਆਂ ਚੱਕ ਚੰਨਾ, ਮੈਂ ਕਿੱਥੋਂ ਕੱਢ ਦਿਆਂ ਚੱਕ ਚੰਨਾ, ਕਿੱਥੋਂ ਕੱਢ ਦਿਆਂ ਚੱਕ ਚੰਨਾ।
ਸੋ ਸਾਡੇ ਸਤਿਕਾਰਯੋਗ ਸੱਜਣਾ ਵੱਲੋਂ ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਭੇਜਿਆ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। Thank you, ਮਿਹਰਬਾਨੀ। ਇੱਕ ਸੌ ਦੀ ਸਾਰੀ ਗੱਲ ਹੈ ਨੀ, ਇੱਕ ਸੌ ਦੀ ਸਾਰੀ ਗੱਲ ਹੈ ਨੀ, ਗਾਮੇ ਦਾ ਬੁੱਤਾ ਲੈ ਜੂਗਾ। ਪੈਗ ਮਾਰ ਕੇ ਦੋ ਲੰਡੂ ਜੇ ਚੁੱਪ ਕਰਕੇ ਰਾਮ ਨਾਲ ਪੈ ਜੂਗਾ। ਇੱਕ ਸੌ ਦੀ ਸਾਰੀ ਗੱਲ ਹੈ ਨੀ, ਗਾਮੇ ਦਾ ਬੁੱਤਾ ਲੈ ਜੂਗਾ। ਪੈਗ ਮਾਰ ਕੇ ਦੋ ਲੰਡੂ ਜੇ ਚੁੱਪ ਕਰਕੇ ਰਾਮ ਨਾਲ ਪੈ ਜੂਗਾ। ਪੈਗ ਮਾਰ ਕੇ ਦੋ ਲੰਡੂ ਜੇ ਚੁੱਪ ਕਰਕੇ ਰਾਮ ਨਾਲ ਪੈ ਜੂਗਾ। ਹੁਣ ਅੱਧੀ ਰਾਤ ਨੂੰ ਦੱਸ ਭਲਾ, ਅੱਧੀ ਰਾਤ ਨੂੰ ਦੱਸ ਭਲਾ ਕੀ ਤੱਕਣੇ ਆ ਟੈਂਕ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ।
ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕੱਢ ਦਿਆਂ ਚੱਕ ਚੰਨਾ,
ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ।
ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕੱਢ ਦਿਆਂ ਚੱਕ ਚੰਨਾ।
ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ। ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ। ਸੋ ਇੱਕ ਬਾਬਾ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਇੰਨੀਆਂ ਕੁ ਹਾਜ਼ਰੀਆਂ ਕਰੋ ਮਨਜ਼ੂਰ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਜੈ ਪੀਰਾਂ ਦੀ, ਜੈ ਸਾਈਆਂ ਦੀ।